ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਆਪਣੇ ਇਸ ਚੈਨਲ ਦੇ ਉੱਤੇ ਗੱਡੀਆਂ ਦੇ ਨਾਲ ਰਿਲੇਟਡ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਸਾਂਝੀ ਕਰਦਾ ਰਹਿੰਦਾ ਜੀ। ਪਿੱਛੇ ਜੇ ਮੈਂ ਤੁਹਾਡੇ ਨਾਲ ਜਿਹੜੀ B S seven ਨੂੰ ਲੈ ਕੇ ਜਿਹੜੀ ਆ ਇੱਕ ਜਾਣਕਾਰੀ ਸਾਂਝੀ ਕੀਤੀ ਸੀ ਕਿ B S seven ਕਿਸ ਤਰ੍ਹਾਂ ਜਿਹੜੀ ਆ ਡੀਜ਼ਲ ਗੱਡੀਆਂ ਨੂੰ ਇੰਪੈਕਟ ਕਰਨ ਵਾਲੀ ਆ, ਤੇ ਇਹ ਜਿਹੜੀ ਪਾਲਿਸੀ ਹੈਗੀ ਆ ਹਾਲੇ ਸਰਕਾਰ ਵੱਲੋਂ ਲੈ ਕੇ ਆਉਣੀ ਆ, ਹਾਲੇ ਇਹ ਲਾਂਚ ਨਹੀਂ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹੀ ਸਰਕਾਰ ਇੱਕ ਨਵੀਂ ਪਾਲਿਸੀ ਲੈ ਕੇ ਆ ਗਈ ਆ। ਇਹ ਜਿਹੜੀ ਪਾਲਿਸੀ ਹੈਗੀ ਆ ਉਹ ਡੀਜ਼ਲ ਗੱਡੀਆਂ ਨੂੰ ਨਹੀਂ ਬਲਕਿ ਪੈਟਰੋਲ ਗੱਡੀਆਂ ਨੂੰ ਜਿਹੜਾ ਵਾ ਉਹ ਇੰਪੈਕਟ ਕਰੂਗੀ। ਇਹ ਇੰਪੈਕਟ ਨਵੀਆਂ ਪੈਟਰੋਲ ਗੱਡੀਆਂ ਨੂੰ ਘੱਟ, ਪਰ ਜਿਹੜੀਆਂ ਆਪਣੀਆਂ ਪੁਰਾਣੀਆਂ ਖਰੀਦੀਆਂ ਹੋਈਆਂ ਪੈਟਰੋਲ ਗੱਡੀਆਂ ਨੇ ਜਾਂ ਮਾਰਕੀਟ 'ਚ ਜਿਹੜੀਆਂ ਆਪਾਂ ਖਰੀਦਣੀਆਂ ਨੇ ਉਹਨਾਂ ਉੱਤੇ ਜ਼ਿਆਦਾ ਹੋਣ ਵਾਲਾ। ਅੱਜ ਦੇ ਵਲੌਗ ਦੇ ਵਿੱਚ ਇਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਜੀ ਕਿ ਇਹ ਕਿਹੜੀ ਪਾਲਿਸੀ ਆ, ਇਹ ਕਿਹੜੀਆਂ ਗੱਡੀਆਂ ਨੂੰ ਇੰਪੈਕਟ ਕਰੂਗੀ ਤੇ ਕਿਹੜੀਆਂ ਗੱਡੀਆਂ ਨੂੰ ਇੰਪੈਕਟ ਨਹੀਂ ਕਰੂਗੀ। ਜੇਕਰ ਤੁਹਾਨੂੰ ਮੇਰੇ ਵੱਲੋਂ ਬਣਾਇਆ ਗਿਆ ਅੱਜ ਦਾ ਇਹ ਵਲੌਗ ਵਧੀਆ ਲੱਗਿਆ ਤਾਂ ਤੁਸੀਂ ਮੇਰੇ ਇਸ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਦੀ ਨਾਲ ਜੇਕਰ ਤੁਹਾਡਾ ਵੀ ਕਿਸੇ ਵੀ ਗੱਡੀ ਨੂੰ ਲੈ ਕੇ ਕੋਈ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਬੇਝਿਜਕ ਕਮੈਂਟ ਕਰ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਤੁਹਾਡੇ ਹਰ ਇੱਕ ਸਵਾਲ ਦਾ ਜਿਹੜਾ ਜਵਾਬ ਦੇ ਸਕਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿੱਦਾਂ? ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਪੂਰਾ ਵਧੀਆ। ਸ਼ੁਰੂਆਤ ਕਰਦੇ ਹਾਂ ਜੀ ਅੱਜ ਆਪਾਂ ਆਪਣੇ ਨਵੇਂ ਬਲੌਗ ਦੀ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਕਿ ਅੱਜ ਆਪਾਂ ਸਰਕਾਰ ਵੱਲੋਂ ਲਾਂਚ ਕੀਤੀ ਗਈ ਇੱਕ ਨਵੀਂ ਪਾਲਿਸੀ ਬਾਰੇ ਜਿਹੜੀ ਜਾਣਕਾਰੀ ਦੇਣੀ ਹੈ ਜੀ। ਇਹ ਜਿਹੜੀ ਪਾਲਿਸੀ ਹੈਗੀ ਆ ਸਿੱਧਾ ਦਾ ਸਿੱਧਾ ਪੈਟਰੋਲ ਗੱਡੀਆਂ ਨੂੰ ਇੰਪੈਕਟ ਕਰੂਗੀ। ਕੀ ਇੰਪੈਕਟ ਕਰੂਗੀ ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੇਸਿਕ ਤੋਂ ਸਟਾਰਟ ਕਰਦੇ ਹਾਂ ਜੀ। ਇਹ ਪਾਲਿਸੀ ਨੂੰ ਜਿਹੜਾ E twenty ਦੇ ਨਾਮ ਦੇ ਨਾਲ ਜਿਹੜਾ ਜਾਣਿਆ ਜਾਂਦਾ। ਜੇਕਰ ਆਪਾਂ ਗੱਲ ਕਰੀਏ E twenty, ਇਹ ਇਹ ਪਹਿਲੀ ਵਾਰੀ ਨਹੀਂ ਹੈਗਾ ਕਿ ਸਰਕਾਰ ਇਹਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਲਾਂਚ ਕਰਨ ਲੱਗੀ ਹੈ। ਸਰਕਾਰ ਇਸ ਪਾਲਿਸੀ ਨੂੰ ਪਹਿਲਾਂ ਵੀ ਜਿਹੜਾ ਹੈਗਾ ਵਾ ਉਹ ਲਾਂਚ ਕਰ ਚੁੱਕੀ ਆ। ਦੋ ਹਜ਼ਾਰ ਪੱਚੀ ਤੋਂ ਪਹਿਲਾਂ ਇਹ ਜਿਹੜੀ ਪਾਲਿਸੀ ਹੈਗੀ ਆ E ten ਦੇ ਨਾਮ ਦੇ ਨਾਲ ਜਿਹੜੀ ਆ ਰਹੀ ਸੀਗੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹ E ten ਜਾਂ E twenty policy ਹੈ ਕੀ ਆ। E ten ਬਾਰੇ ਜੇਕਰ ਗੱਲ ਕਰਦੇ ਹਾਂ ਤਾਂ E ten, ਜਿਵੇਂ ਕਿ ਤੁਸੀਂ ਇਸ ਵਰਡ ਤੋਂ ਹੀ ਸਮਝੋ E ਤੇ ਦਸ, ਅੱਜ ਦੀ ਡੇਟ ਦੇ ਵਿੱਚ ਜਿਹੜਾ ਆਪਾਂ ਪੈਟਰੋਲ ਯੂਜ਼ ਕਰਦੇ ਪਏ ਹਾਂ ਉਸ ਪੈਟਰੋਲ ਦੇ ਵਿੱਚ ਦਸ ਪਰਸੈਂਟ ਇਥਨੋਲ ਤੇ ਨੱਬੇ ਪਰਸੈਂਟ ਜਿਹੜਾ ਪੈਟਰੋਲ ਹੁੰਦਾ। ਇਸ ਮਿਸ਼ਰਣ ਨੂੰ ਫਿਰ ਜਿਹੜੀ ਸਰਕਾਰ ਹੈਗੀ ਆ ਆਪਾਂ ਨੂੰ ਵੇਚਦੀ ਆ ਤੇ ਆਪਾਂ ਆਪਣੀ ਗੱਡੀ ਦੇ ਵਿੱਚ ਉਹ ਯੂਜ਼ ਕਰਦੇ ਆ। ਇਸ ਕਰਕੇ ਇਹ ਜਿਹੜੀ ਪਾਲਿਸੀ ਬਣਾਈ ਗਈ ਸੀ ਉਹਨੂੰ E ten ਕਿਹਾ ਜਾਂਦਾ ਸੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਸ ਪਾਲਿਸੀ ਨੂੰ ਚੇਂਜ ਕਰਕੇ E ten ਤੋਂ E twenty ਤੱਕ ਲੈ ਕੇ ਆ ਰਹੀ ਆ। ਕਹਿਣ ਦਾ ਮਤਲਬ ਕਿ ਹੁਣ ਸਰਕਾਰ ਚਾਹੁੰਦੀ ਆ ਕਿ ਉਹ ਜਿਹੜਾ ਪੈਟਰੋਲ ਆ ਉਹਦੇ ਵਿੱਚ ਐਥਲੋਨ ਦੀ ਜਿਹੜੀ ਮਾਤਰਾ ਵਾ ਉਹਨੂੰ ਦਸ ਪਰਸੈਂਟ ਤੋਂ ਵਧਾ ਕੇ ਵੀਹ ਪਰਸੈਂਟ ਕਰ ਦੇਵੇ, ਤੇ ਜਦੋਂ ਸਰਕਾਰ ਇਸ ਐਥਲੋਨ ਦੀ ਵੀਹ ਪਰਸੈਂਟ ਕਰ ਮਾਤਰਾ ਨੂੰ ਵੀਹ ਪਰਸੈਂਟ ਕਰੂਗੀ ਤਾਂ ਉਹਦੇ ਨਾਲ ਆਪਣੀ ਗੱਡੀਆਂ ਦੇ ਵੀ ਇੰਪੈਕਟ ਆਉਣਗੇ। ਇਹ ਜਿਹੜਾ ਹੈਗਾ ਐਥਲੋਨ ਹੈਗਾ ਇਹ ਬਹੁਤ ਹੀ ਸਸਤੇ ਰੇਟ ਦੇ ਉੱਤੇ ਜਿਹੜਾ ਹੈਗਾ ਮਿਲ ਜਾਂਦਾ। ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਗੰਨੇ ਦੀ ਪੈਦਾਵਾਰ ਕਿੰਨੀ ਹੁੰਦੀ ਹੈ ਤੇ ਉਹਦੇ ਕਰਕੇ ਫਿਰ ਜਿਹੜਾ ਹੈਗਾ ਇਹ ਐਥਲੋਨ ਇੰਡੀਆ ਦੇ ਵਿੱਚ ਬਣਾਉਣਾ ਬਹੁਤ ਹੀ ਜ਼ਿਆਦਾ ਸੌਖਾ ਵਾ। ਇਸ ਕਰਕੇ ਅੱਜ ਤੱਕ ਜਿੰਨਾ ਵੀ ਪੈਟਰੋਲ ਆਪਣੇ ਕੋਲ ਆ ਰਿਹਾ ਵਾ, ਜਿਹੜਾ ਵੀ ਪੈਟਰੋਲ ਆਪਾਂ ਆਪਣੀ ਗੱਡੀਆਂ ਵਿੱਚ ਯੂਜ਼ ਕਰਦੇ ਪਏ ਆ, ਉਹਦੇ ਵਿੱਚ ਦਸ ਪਰਸੈਂਟ ਜਿਹੜਾ ਐਥਲੋਨ ਆ ਉਹ ਮਿਕਸ ਹੋ ਕੇ ਆਉਂਦਾ ਵਾ। ਹੁਣ ਤੱਕ ਦਾ ਜਿਹੜਾ ਡਾਟਾ ਕਹਿੰਦਾ ਕਿ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਸਰਕਾਰ ਨੇ ਤੇਰਾਂ ਲੱਖ ਕਰੋੜ ਦਾ ਜਿਹੜਾ ਕੱਚਾ ਤੇਲ ਆ ਉਹ ਮੰਗਾਇਆ ਵਾ। ਉਸ ਇੰਪੋਰਟ ਨੂੰ ਘਟਾਉਣ ਦੇ ਲਈ ਸਰਕਾਰ ਇਸ ਐਥਨੋਲ ਦੀ ਮਾਤਰਾ ਜਿਹੜੀ ਦਸ ਪਰਸੈਂਟ ਤੋਂ ਵੀਹ ਪਰਸੈਂਟ ਕਰਨਾ ਚਾਹੁੰਦੀ ਆ। ਸਰਕਾਰ ਦਾ ਦਾਅਵਾ ਵਾ ਕਿ ਸਰਕਾਰ ਚਾਹੁੰਦੀ ਹੈ ਕਿ ਜੇਕਰ ਇਹ ਦਸ ਪਰਸੈਂਟ ਤੋਂ ਵੀਹ ਪਰਸੈਂਟ ਕਰ ਦਿੱਤੀ ਜਾਊਗੀ ਤਾਂ ਉਹਦੇ ਵਿੱਚ ਉਹ ਜਿਹੜਾ ਇੰਪੋਰਟ ਕਰਦੀ ਆ ਉਹਦੇ ਵਿੱਚ ਸੋਲਾਂ ਪਰਸੈਂਟ ਤੱਕ ਸਰਕਾਰ ਨੂੰ ਫਾਇਦਾ ਹੋ ਜਾਊਗਾ। ਸਰਕਾਰ ਨੇ ਆਪਣੇ ਫਾਇਦੇ ਤਾਂ ਦੱਸਿਆ ਹੀ ਆ, ਨਾਲ ਦੀ ਨਾਲ ਉਹ ਇਹ ਕਹਿ ਰਹੀ ਆ ਕਿ ਇਸ ਪਾਲਿਸੀ ਦੇ ਆਉਣ ਦੇ ਨਾਲ ਸਭ ਤੋਂ ਵੱਡਾ ਫਾਇਦਾ ਹੋਊਗਾ ਕੰਜ਼ਿਊਮਰ ਨੂੰ। ਕੰਜ਼ਿਊਮਰ ਨੂੰ ਕੀ ਆ ਕਿ ਜੇਕਰ ਆਪਾਂ ਪੈਟਰੋਲ ਜਿਹੜਾ ਲੈ ਰਹੇ ਆ, ਜੇ ਆਪਾਂ ਉਹ ਪਿਓਰ ਲਈਏ ਤਾਂ ਪਿਓਰ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਰੇਟ ਜ਼ਿਆਦਾ ਦੇਣਾ ਪੈਣਾ, ਪਰ ਜੇਕਰ ਉਹੀ ਆਪਾਂ ਐਥਨੋਲ ਵਾਲਾ ਤੇਲ ਜਿਹੜਾ ਲਵਾਂਗੇ, ਯਾਨੀ ਕਿ ਪੈਟਰੋਲ ਲਵਾਂਗੇ, ਉਹਦਾ ਰੇਟ ਵੀ ਘੱਟ ਜਾਊਗਾ। ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਸਰਕਾਰ ਉਹਦਾ ਰੇਟ ਘਟਾ ਰਹੀ ਹੈ ਜਾਂ ਨਹੀਂ ਘਟਾ ਰਹੀ। ਦੂਜਾ ਫਾਇਦਾ ਸਰਕਾਰ ਕਹਿ ਰਹੀ ਹੈ ਕਿ ਇਸ ਦੇ ਨਾਲ ਐਨਵਾਇਰਮੈਂਟ ਜਿਹੜਾ ਵਾ ਉਹਦੇ ਵਿੱਚ ਪੋਲਿਊਸ਼ਨ ਘਟੂਗਾ, ਕਿਉਂਕਿ ਇਥਨੋਲ ਜਿਹੜਾ ਹੈਗਾ, ਜਿੱਦਾਂ ਕਿ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਉਹ ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਜਿਹੜਾ ਹੈਗਾ ਬਰਨ ਆਊਟ ਹੋ ਜਾਂਦਾ। ਤੀਜਾ ਫਾਇਦਾ ਜਿਹੜਾ ਸਰਕਾਰ ਸਭ ਤੋਂ ਵੱਡਾ ਕਹਿ ਰਹੀ ਹੈ ਕਿ ਇਸ ਦੇ ਨਾਲ ਜਿਹੜਾ ਆਪਣਾ ਕਿਸਾਨਾਂ ਨੂੰ ਆ ਸਭ ਤੋਂ ਵੱਡਾ ਫਾਇਦਾ ਹੋ ਜਾਊਗਾ, ਕਿਉਂਕਿ ਜਿਹੜਾ ਇਥਨੋਲ ਆ ਉਹ ਬਣਦਾ ਕਿੱਥੋਂ ਆ? ਗੰਨੇ ਤੋਂ ਆ, ਤੇ ਫਿਰ ਗੰਨੇ ਦੀ ਖੇਤੀ ਨੂੰ ਜਿਹੜਾ ਵਾ ਪ੍ਰਮੋਟ ਕੀਤਾ ਜਾਊਗਾ ਤੇ ਉਹ ਸਿੱਧਾ ਸਿੱਧਾ ਫਾਇਦਾ ਜਿਹੜਾ ਵਾ ਕਿਸਾਨੀ ਨੂੰ ਹੋਊਗਾ। ਇਹ ਸਾਰੇ ਫਾਇਦੇ ਤਾਂ ਜਿਹੜੇ ਸੀਗੇ ਸਰਕਾਰ ਨੇ ਦੱਸੇ ਨੇ ਕਿ ਹਾਂ ਇਹ ਫਾਇਦੇ ਜਿਹੜੇ ਹੈਗੇ ਨੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਣਗੇ, ਪਰ ਇਹ ਤਾਂ ਜਿਹੜਾ ਟਾਈਮ ਹੀ ਦੱਸ ਪਾਊਗਾ ਕਿ ਬਾਕੀ ਆਪਾਂ ਨੂੰ ਇਹਨਾਂ ਗੱਲਾਂ ਦਾ ਫਾਇਦਾ ਹੋਊਗਾ ਵੀ ਇਸ E twenty policy ਨਾਲ ਕੀ ਤੁਹਾਨੂੰ ਮੈਨੂੰ ਇਹ ਗੱਲਾਂ ਦਾ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਪਰ ਇਹਨਾਂ ਦੇ ਨਾਲ ਨਾਲ ਜਿਹੜੇ ਨੁਕਸਾਨ ਨੇ ਉਹਨਾਂ ਬਾਰੇ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾ ਨੁਕਸਾਨ ਜਿਹੜਾ ਹੈਗਾ ਉਹ ਆਪਣੀਆਂ ਪੈਟਰੋਲ ਗੱਡੀਆਂ ਨੂੰ ਹੋਣ ਵਾਲਾ, ਜਿਨ੍ਹਾਂ ਦੇ ਵਿੱਚ ਆਪਾਂ ਇਹ E twenty petrol ਜਿਹੜਾ ਉਹ ਯੂਜ਼ ਕਰਾਂਗੇ। ਸਭ ਤੋਂ ਪਹਿਲਾ ਨੁਕਸਾਨ ਇਹ ਆਪਣੇ ਇੰਜਨ ਤੇ ਕਰੂਗਾ। ਇਹਨੂੰ ਟਾਈਮ ਲੱਗੂਗਾ, ਟਾਈਮ ਦਾ ਮਤਲਬ ਕਿ ਦੋ ਸਾਲ ਚਾਰ ਸਾਲ ਵੀ ਲੱਗ ਸਕਦੇ ਆ, ਇਹਨੂੰ ਟਾਈਮ ਲੱਗੇਗਾ ਹੀ ਲੱਗੇਗਾ। ਇਹ ਨਹੀਂ ਹੈ ਕਿ ਅੱਜ ਹੀ ਆਪਾਂ ਯੂਜ਼ ਕੀਤਾ ਤੇ ਅੱਜ ਹੀ ਇਹਦੇ ਰਿਜ਼ਲਟ ਆ ਜਾਣਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਆਪਾਂ ਨੂੰ ਮਿਲਣਗੇ। ਦੂਸਰੀ ਗੱਲ ਹੈ, ਇਹ ਪਲਾਸਟਿਕ ਪਾਰਟ ਦੇ ਉੱਤੇ ਜਿਹੜਾ ਬਹੁਤ ਜ਼ਿਆਦਾ ਅਸਰ ਕਰੂਗਾ। ਕਹਿਣ ਦਾ ਮਤਲਬ ਕਿ ਗੱਡੀ ਦੇ ਵਿੱਚ ਜਿੰਨੇ ਵੀ ਪਲਾਸਟਿਕ ਪਾਰਟ ਨੇ, ਰਬੜ ਪਾਰਟ ਨੇ, ਜਿਨ੍ਹਾਂ ਦੇ ਵਿੱਚ ਦੀ ਜਿਹੜਾ ਪੈਟਰੋਲ ਨਿਕਲਦਾ ਵਾ ਉਹਨਾਂ ਨੂੰ ਇਹ ਖਰਾਬ ਕਰੂਗਾ, ਉੱਥੇ ਕਰੈਕਸ ਆਉਣਗੇ ਤੇ ਉੱਥੋਂ ਲੀਕੇਜ ਦੇ ਚਾਂਸਸ ਹੋ ਸਕਦੇ ਨੇ। ਤੀਸਰਾ ਜਿਹੜਾ ਹੈਗਾ ਇਹ ਆਪਣੇ ਇੰਜਨ ਦੀ ਹੈੱਡ ਗੈਸਕਿਟ ਨੂੰ ਜਿਹੜਾ ਵਾ ਉਹਦੀ ਸੀਲ ਨੂੰ ਖਰਾਬ ਕਰੂਗਾ, ਉੱਥੇ ਇਫੈਕਟ ਕਰੂਗਾ। ਨਾਲ ਦੀ ਨਾਲ ਉਸ ਹੈੱਡ ਗੈਸਕਿਟ ਦੇ ਵਿੱਚ ਜਿਹੜਾ ਸਿਲੰਡਰ ਹੈਗਾ ਉਹਦੇ ਵਿੱਚ ਵੀ ਜਿਹੜਾ ਇਹ ਪ੍ਰੋਬਲਮ ਲਿਆ ਸਕਦਾ ਵਾ। ਇਸ ਐਥਨੋਲ ਦੇ ਕੋਲ ਆਪਣਾ ਇੱਕ ਆਕਸੀਜਨ ਮੋਲੀਕਿਊਲਰ ਹੁੰਦਾ ਵਾ, ਜਿਹਦੇ ਕਰਕੇ ਇਹ ਜਲਦੀ ਬਰਨ ਹੁੰਦਾ ਵਾ। ਕਹਿਣ ਦਾ ਮਤਲਬ ਕਿ ਇਹਦੇ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਨਾਲ ਦੀ ਨਾਲ ਏਅਰ ਦੀ ਮਾਤਰਾ, ਜਿਹੜੀ ਹਵਾ ਦੀ ਮਾਤਰਾ ਵਾ, ਉਹ ਵੀ ਜ਼ਿਆਦਾ ਹੁੰਦੀ ਆ। ਜਦੋਂ ਇਹ ਪੈਟਰੋਲ ਦੇ ਨਾਲ ਮਿਕਸ ਹੋ ਕੇ ਜਾਊਗਾ ਤਾਂ ਇਹ ਮਿਸਫਾਇਰ ਹੋਣ ਦੇ ਚਾਂਸਸ ਵੀ ਵੱਧ ਜਾਣੇ ਆ। ਕਹਿਣ ਦਾ ਮਤਲਬ ਕਿ ਜਦੋਂ ਆਪਣੀ ਗੱਡੀ ਵਿੱਚ ਕੰਬਸ਼ਨ ਹੋਣੀ ਹੈ ਤਾਂ ਉਸ ਕੰਬਸ਼ਨ ਦੇ ਵਿੱਚ ਮਿਸਫਾਇਰ ਜ਼ਿਆਦਾ ਹੋਣਗੇ, ਜਿਹਦੇ ਕਰਕੇ ਆਪਣੀ ਗੱਡੀ ਦੀ ਪਰਫਾਰਮੈਂਸ ਵੀ ਘਟ ਜਾਣੀ ਹੈ ਤੇ ਨਾਲ ਦੀ ਨਾਲ ਆਪਣੀ ਗੱਡੀ ਦੀ ਐਵਰੇਜ ਵੀ ਘਟ ਜਾਣੀ ਆ।
ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਸਰਕਾਰ ਆ ਉਹ ਵੀ ਮੰਨਦੀ ਪਈ ਹੈ ਤੇ ਸਰਕਾਰ ਨੇ ਇੰਨਾ ਵੀ ਐਕਸੈਪਟ ਕੀਤਾ ਕਿ ਜਦੋਂ E twenty policy ਆ ਗਈ, ਕਹਿਣ ਦਾ ਮਤਲਬ ਕਿ E twenty petrol ਜਿਹੜਾ ਲਾਂਚ ਹੋ ਗਿਆ ਜਾਂ ਆਪਾਂ ਨੂੰ ਮਿਲਣ ਲੱਗ ਗਿਆ, ਤਾਂ ਉਹਦੇ ਨਾਲ ਆਪਣੀ ਗੱਡੀਆਂ ਦੀ ਐਵਰੇਜ ਜਿਹੜੀ ਹੈ ਛੇ ਪਰਸੈਂਟ ਘਟ ਜਾਣਾ। ਪਰ ਸਰਕਾਰ ਦਾ ਦੂਜੇ ਪਾਸੇ ਕਹਿਣਾ ਇਹ ਆ ਕਿ ਉਹ ਪਹਿਲਾਂ ਹੀ ਇਸ ਲਈ ਨੋਟਿਸ ਦੇ ਚੁੱਕੀ ਆ ਕਾਰ ਬਣਾਉਣ ਵਾਲੀ ਕੰਪਨੀਆਂ ਨੂੰ ਕਿ ਦੋ ਹਜ਼ਾਰ ਪੱਚੀ ਦੇ ਵਿੱਚ E twenty policy ਜਿਹੜੀ ਆ ਉਹ ਲਾਗੂ ਕਰ ਦਿੱਤੀ ਜਾਊਗੀ। ਸਰਕਾਰ ਦੇ ਵੱਲੋਂ ਦਿੱਤੀ ਗਈ ਇਸ ਅਨਾਉਂਸਮੈਂਟ ਤੋਂ ਬਾਅਦ ਕੰਪਨੀਆਂ ਨੇ ਆਪਣੇ ਇੰਜਨਾਂ ਦੇ ਵਿੱਚ ਚੇਂਜਸ ਕਰਤੀ ਸੀ, ਇਹ ਆਪਾਂ ਨੂੰ ਨਹੀਂ ਪਤਾ। ਹੁਣ ਜਿਹੜੀਆਂ ਪੈਟਰੋਲ ਗੱਡੀਆਂ ਆ ਰਹੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਵਾ E twenty petrol ਨੂੰ ਜਿਹੜਾ ਐਕਸੈਪਟ ਕਰਨ ਦੇ ਲਈ ਜਿਹੜੇ ਪਾਰਟਸ ਨੇ ਉਹ ਲਗਾ ਦਿੱਤੇ। ਕਹਿਣ ਦਾ ਮਤਲਬ ਕਿ ਜਿਹੜੀਆਂ ਦੋ ਹਜ਼ਾਰ ਤੇਈ ਤੋਂ ਬਾਅਦ ਗੱਡੀਆਂ ਬਣੀਆਂ ਨੇ ਉਹਨਾਂ ਦੇ ਵਿੱਚ E twenty petrol ਦੇ ਨਾਲ ਕੋਈ ਖਾਸ ਨੁਕਸਾਨ ਨਹੀਂ ਹੋਊਗਾ। ਇੱਥੋਂ ਤੱਕ ਕਿ ਕੰਪਨੀਆਂ ਨੇ ਹੁਣ ਆਪਣੇ ਇੰਜਨ ਦੇ ਵਿੱਚ ਮਿਸਫਾਇਰ ਨੂੰ ਘਟਾਉਣ ਦੇ ਲਈ ਇੱਕ C L S ਨਾਮ ਦਾ ਜਿਹੜਾ ਸਿਸਟਮ ਆ ਉਹ ਸ਼ੁਰੂ ਕਰਤਾ। ਇਹ ਨਵੀਂ ਟੈਕਨੀਕ ਜਿਹੜੀ ਆ ਉਹ ਅਪਣਾਉਣੀ ਸ਼ੁਰੂ ਕਰ ਲਈ। ਨਾਲ ਦੀ ਨਾਲ ਕੰਪਨੀਆਂ ਵੱਲੋਂ ਇੱਕ ਜਿਹੜਾ ਵਾ ਲਾਮਦਾ ਨਾਂ ਦਾ ਜਿਹੜਾ ਸੈਂਸਰ ਆ ਉਹ ਵੀ ਆਪਣੇ ਐਗਜ਼ੌਸਟ ਦੇ ਵਿੱਚ ਲਾਉਣਾ ਸ਼ੁਰੂ ਕੀਤਾ, ਜਿਹਦੇ ਨਾਲ ਇਹ ਜਿਹੜਾ ਮਿਸਫਾਇਰ ਆ ਉਹ ਨਾ ਹੋਵੇ ਤੇ ਗੱਡੀ ਜਿਹੜੀ ਵਧੀਆ ਪਰਫਾਰਮ ਕਰ ਸਕੇ। ਪਰ ਜਿਹੜੀਆਂ ਗੱਡੀਆਂ ਦੋ ਹਜ਼ਾਰ ਤੇਈ ਤੋਂ ਪਹਿਲਾਂ ਬਣ ਚੁੱਕੀਆਂ ਨੇ ਉਹਨਾਂ ਦਾ ਕੀ ਬਣੂਗਾ? ਕੀ ਸਰਕਾਰ ਉਹਨਾਂ ਲਈ ਕੋਈ ਪਾਲਿਸੀ ਲੈ ਕੇ ਆਈ ਆ? ਹੁਣ ਤੁਸੀਂ ਡਿਸੀਜਨ ਲੈ ਸਕਦੇ ਹੋ ਕਿ ਤੁਸੀਂ ਇਹ E twenty petrol ਆ ਜਿਹੜਾ ਉਹ ਆਪਣੀ ਗੱਡੀਆਂ ਦੇ ਵਿੱਚ ਵਰਤਣਾ ਜਾਂ ਨਹੀਂ ਵਰਤਣਾ। ਪਰ ਇੱਥੇ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦਾ ਕਿ ਨਾਲ ਦੀ ਨਾਲ ਕੁਝ ਕੰਪਨੀਆਂ ਇਹੋ ਜਿਹੀਆਂ ਵੀ ਨੇ ਕਿ ਜਿਹੜੀਆਂ ਨੇ ਇਹ ਅਨਾਉਂਸ ਕੀਤਾ ਕਿ ਉਹਨਾਂ ਦੀ ਗੱਡੀਆਂ ਜਿਹੜੀਆਂ ਨੇ ਉਹ ਇਸ E twenty petrol ਨੂੰ ਅਸੈਪਟ ਕਰ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਹੋਂਡਾ ਜੀ, ਹੋਂਡਾ ਨੇ ਇਹ ਅਨਾਉਂਸ ਕੀਤਾ ਕਿ ਉਹਦੀ ਜਿਹੜੀ ਪੈਟਰੋਲ ਗੱਡੀ ਆ ਜਿਹੜੀ ਦੋ ਹਜ਼ਾਰ ਨੌ ਤੋਂ ਬਣਦੀ ਆ ਰਹੀ ਆ ਉਹ ਇਸ E twenty petrol ਨੂੰ ਅਸੈਪਟ ਕਰ ਸਕਦੀ ਆ। ਟੋਇਟਾ ਨੇ ਇਹ ਕਿਹਾ ਕਿ ਦੋ ਹਜ਼ਾਰ ਤੇਰਾਂ ਤੋਂ ਜਿਹੜੀਆਂ ਉਹਦੀਆਂ ਗੱਡੀਆਂ ਬਣੀਆਂ ਨੇ, ਤੇਰਾਂ ਤੋਂ ਬਾਅਦ ਜਿਹੜੀਆਂ ਉਹਦੀਆਂ ਗੱਡੀਆਂ ਬਣੀਆਂ ਨੇ ਉਹ ਇਸ E twenty petrol ਨੂੰ ਈਜ਼ੀਲੀ ਅਸੈਪਟ ਕਰ ਸਕਦੀਆਂ ਨੇ। ਪਰ ਬਾਕੀ ਗੱਡੀਆਂ ਵਾਲੇ ਜਿਹੜੇ ਇੱਕ ਵਾਰੀ ਇਸ E twenty petrol ਨੂੰ ਲੈ ਕੇ ਸੋਚ ਲੈਣ ਤੇ ਪਾਉਣ ਤੋਂ ਪਹਿਲਾਂ ਇੱਕ ਕੰਸਰਨ ਜ਼ਰੂਰ ਕਰ ਲੈਣ ਆਪਣੇ ਕਿਸੇ ਵੀ ਟੈਕਨੀਸ਼ੀਅਨ ਜਾਂ ਆਪਣੇ ਕਿਸੇ ਵੀ ਕਾਰ ਮਕੈਨਿਕ ਦੇ ਨਾਲ। ਜੇਕਰ ਤੁਹਾਨੂੰ ਮੇਰੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਸਹੀ ਲੱਗੀ ਤੇ ਵਧੀਆ ਲੱਗੀ ਤਾਂ ਤੁਸੀਂ ਮੇਰੇ ਇਸ vlog ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।